ਹੁਣ ਸੀਰੀਅਸ ਟੌਪਿਕ ਤੇ ਆ ਗਏ ਆਪਾਂ ਯਾਰ। ਇੱਕ ਬੇਨਤੀ ਕਰਨੀ ਆ ਸਾਰੀਆਂ ਵਰਲਡ ਦੀਆਂ ਕਬੱਡੀ ਫੈਡਰੇਸ਼ਨਾਂ ਨੂੰ, ਹੱਥ ਜੋੜ ਕੇ ਬੇਨਤੀ ਆ, ਵੀਰਾ ਜੀ ਕੋਈ ਹੱਲ ਕਰੋ, ਕਬੱਡੀ ਬੰਦ ਨਾ ਕਰੋ, ਠੀਕ ਆ? ਜਿੰਨੀ ਕਬੱਡੀ ਚੱਲਦੀ ਆ, ਤੁਹਾਡੇ ਸਿਰ ਤੇ ਚੱਲਦੀ ਆ। ਆਹ ਸਾਰੇ ਪਲੇਅਰਾਂ ਦੇ ਘਰ ਤੁਹਾਡੇ ਸਿਰ ਤੇ ਚੱਲਦੇ ਆ, ਰੈਫਰੀਆਂ ਦੇ, ਕਮੈਂਟਰਾਂ ਦੇ, ਆਹ ਜਿਹੜੇ ਸਕੋਰ ਲਿਖਦੇ ਆ, ਜੋ ਵੀ NRI ਸਿਰ ਤੇ, ਕਬੱਡੀ ਪ੍ਰਮੋਟਰਾਂ ਸਿਰ ਤੇ ਆ। ਅਸੀਂ ਤੁਹਾਡੇ ਸਿਰ ਤੇ ਖੜ੍ਹੇ ਆ। ਤੁਸੀਂ ਪੈਸਾ ਲਾਓਗੇ, ਅਸੀਂ ਖੇਡਾਂਗੇ, ਤਾਂ ਸਾਡੇ ਘਰ ਚੱਲਣੇ ਆ। ਸੋ ਇਹਦਾ ਕੋਈ ਹੱਲ ਕਰੋ, ਕਬੱਡੀ ਨਾ ਬੰਦ ਕਰੋ। ਜੇ ਕਬੱਡੀ ਬੰਦ ਹੋ ਗਈ, ਨਵਾਂ ਪਲੇਅਰ ਕੋਈ ਨਹੀਂ ਉੱਠਣਾ, ਠੀਕ ਆ? ਮੈਨੂੰ ਪਤਾ, ਸਾਰਿਆਂ ਨੂੰ ਪਤਾ, ਤੁਸੀਂ ਆਪਣੀ ਕਮਾਈ ਵਿੱਚੋਂ ਪੈਸੇ ਬਚਾ ਕੇ ਕਬੱਡੀ ਤੇ ਲਾਉਂਦੇ ਆ। ਇੱਥੋਂ ਤੱਕ ਵੀ ਮੈਂ ਪ੍ਰਮੋਟਰ ਦੇਖੇ ਆ ਵੀ ਜੇ ਜਿੱਦਾਂ ਕਈ ਵਾਰ ਤਾਂ ਸਾਰੀ ਕਮਾਈ ਲਾ ਦਿੰਦੇ ਆ ਆਪਦੀ, ਵੀ ਕੋਈ ਚੱਕਰ ਹੀ ਨਹੀਂ ਨਾ, ਇੰਨਾ ਪਿਆਰ ਕਰਦੇ ਆ ਪਲੇਅਰਾਂ ਨੂੰ। ਜੇ ਕਿਸੇ ਨੂੰ ਗੱਡੀ ਦੇਣੀ, ਚੱਲ ਕਹਿਣਾ ਚੱਕ ਮੇਰੇ ਵੱਲੋਂ ਜਿੰਨੇ ਪੈਸੇ, ਠੀਕ ਆ। ਹਾਲਾਂਕਿ ਮੈਂ ਇਦਾਂ ਦੇ ਪ੍ਰਮੋਟਰ ਦੇਖੇ ਆ ਇੰਡੀਆ ਵਿੱਚ, ਉਹਨਾਂ ਕੋਲ ਗੱਡੀ ਨਹੀਂ ਵਧੀਆ, ਮਤਲਬ ਵਧੀਆ ਹੈਗੀ, ਯਾਨੀ ਕਿ ਉਹਨਾਂ ਕੋਲ ਪੁਰਾਣੀ ਆ, ਪਰ ਉਹਨਾਂ ਨੇ ਪਲੇਅਰਾਂ ਨੂੰ ਵਧੀਆ ਦਿੱਤੀਆਂ। ਵੀ ਕੋਈ ਇੰਨਾ ਪਿਆਰ ਕਬੱਡੀ ਨਾਲ ਤੁਸੀਂ ਕਰਦੇ ਆ। ਇੱਕ ਬੇਨਤੀ ਕਰਦਾ ਕੈਨੇਡਾ ਸਾਰੀ ਦੀ ਫੈਡਰੇਸ਼ਨ ਨੂੰ, ਇੰਗਲੈਂਡ ਦੀ ਨੂੰ, ਯੂਰਪ ਵਾਲਿਆਂ ਨੂੰ, ਸਾਰਿਆਂ ਨੂੰ, ਅਮਰੀਕਾ ਵਾਲਿਆਂ ਨੂੰ, ਤੁਸੀਂ ਕੋਈ ਹੱਲ ਕਰੋ। ਬਹੁਤ ਸਿਆਣੇ ਆ ਤੁਸੀਂ, ਬਹੁਤ ਸੁਲਝੇ ਪਏ ਆ। ਕਰੋ ਕੋਈ ਵਿਚਾਰ, ਕੁਛ ਕਰੋ, ਕੋਈ ਗ੍ਰੇਡ ਬਣਾ ਲਓ, ਕੁਛ ਤੁਸੀਂ ਤੈਅ ਕਰ ਲਓ ਕਿੰਨੇ ਕਿਹਨੂੰ ਦੇਣੇ ਆ ਪੈਸੇ, ਕੁਛ ਕਰ ਲਓ, ਪਰ ਬੰਦ ਨਾ ਕਰਿਓ। ਤੁਹਾਨੂੰ ਮੈਂ ਸਿੱਧਾ, ਜੇ ਕਬੱਡੀ ਬੰਦ ਹੋ ਗਈ ਐਤਕੀਂ, ਪਲੇਅਰ ਕਿਸੇ ਵੀ ਕੰਟਰੀ ਨਾ ਗਏ, ਇੱਥੋਂ ਪੰਜਾਬ ਵਿੱਚੋਂ ਕੋਈ ਨਵਾਂ ਮੁੰਡਾ ਨਹੀਂ ਉੱਠਣਾ, ਕਿਉਂਕਿ ਉਹਦਾ ਕਾਰਨ ਇਹ ਆ, ਜਿਹੜੇ ਸਟਾਰ ਆ, ਇਹਨਾਂ ਨੇ ਤਾਂ ਰੋਜ਼ ਖੇਡਣਾ ਹੀ ਆ, ਠੀਕ ਆ, ਨਵੇਂ ਨੂੰ ਮੌਕਾ ਹੀ ਨਹੀਂ ਮਿਲਣਾ। ਠੀਕ ਆ, ਇਸ ਕਰਕੇ ਮੈਂ ਇਹ ਬੇਨਤੀ ਕਰਦਾ ਵੀਰਾ ਜੀ, ਜ਼ਰੂਰੀ ਆ ਤੇ।